ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬੁਲਾਓ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਦੂ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਹਾਂਜੀ, ਤੇ ਠੀਕ ਠਾਕ ਹੋਵੋਗੇ। ਦੇਖੋ ਜੀ, ਸਾਰੇ ਜਾਣੇ ਇੱਕ ਗੱਲ ਧਿਆਨ ਦੇ ਨਾਲ ਸੁਣੋ ਜੀ। ਜਿਹੜੀ ਸਾਡੀ ਸ਼ੁਭਰੀਤ ਹੈ ਜੀ, ਅੱਜ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ ਜੀ। ਸਮਝ ਗਏ ਜੀ ਤੁਸੀਂ ਸਾਰੇ ਜੀ, ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ ਜੀ। ਹੁਣ ਤੁਹਾਨੂੰ ਸ਼ੁਭਰੀਤ ਤਾਂ ਦਿਖਾਉਣੀ ਬਣਦੀ ਹੈ ਜੀ, ਫੇਰ ਤੁਸੀਂ ਬਾਅਦ ਚੋਂ ਪੁੱਛੋਗੇ, ਐਨੀ ਟੌਰ ਕਿਉਂ ਕੱਢੀ ਹੋਈ ਹੈ ਸ਼ੁਭਰੀਤ? ਉਹ ਤੁਹਾਨੂੰ ਦਿੰਦੇ ਆ ਜੀ ਜਵਾਬ। ਰੁਕ ਜਾਓ ਜੀ ਤੁਸੀਂ 2 ਮਿੰਟ, ਦਿਖਾਣੇ ਆ ਜੀ ਪਹਿਲਾਂ ਸ਼ੁਭਰੀਤ ਨੂੰ ਖੜੀ ਕਰਕੇ। ਚਲ। ਟਾਂ ਟਾਂ ਟਾਂ, ਓ, ਗਿੱਜੂਗਾ, ਗਿੱਜੂਗਾ। ਹਾਂ, ਫੜ ਲੈ, ਫੜ ਲੈ, ਫੜ ਲੈ। ਦੇਖੋ ਜੀ ਸਾਡੀ ਸ਼ੁਭਰੀਤ ਨਵੇਂ ਸੈਂਡਲ, ਓ, ਨਵੇਂ ਸੈਂਡਲ ਸਾਡੀ ਸ਼ੁਭਰੀਤ ਦੇ ਜੀ ਗਏ ਖੁੱਲ। ਸ਼ੁਭਰੀਤ ਚੱਲੀ ਆ ਜੀ ਅੱਜ ਪੋਪ ਜੀ ਨੂੰ। ਹਾਂਜੀ, ਸ਼ੁਭਰੀਤ ਚੱਲੀ ਹੈ ਜੀ ਅੱਜ ਰੋਪੜ ਨੂੰ। ਰੋਪੜ ਸ਼ੁਭਰੀਤ ਨੇ ਸਾਨੂੰ ਕਰਾਉਣੀ ਹੈ ਜੀ ਅੱਜ ਸ਼ਾਪਿੰਗ। ਸ਼ਾਪਿੰਗ ਕੀ ਕਰਦੀ ਹੈ ਜੀ, ਪਤਾ ਲੱਗ ਜੂਗਾ ਜੀ ਫਿਰ ਤੁਹਾਨੂੰ, ਲੁਕ ਜਿਓ ਜੀ ਹਲੇ। ਹੋ ਗਏ ਜੀ ਅਸੀਂ ਰਵਾਨਾ ਜਾਣ ਲਈ। ਇੱਧਰ ਦੇਖ ਲਓ ਜੀ ਸਾਡੀ ਪੂਪੂ ਜੀ ਮੰਮੀ ਨਾਲ ਗੱਲਾਂ ਕਰਦੀ ਆ।
ਵਾਹਿਗੁਰੂ ਕਹਿੰਦੀ ਹੈ ਬਾਬਾ ਜੀ।
ਵਾਹਿਗੁਰੂ ਸਭ ਦਾ ਭਲਾ ਕਰੀਂ। ਆ ਦੇਖੋ ਸਿਰ ਪਰ ਹੱਥ ਰੱਖਦੀ ਹੈ ਜੀ ਇਹ। ਮਿਲੋ ਜੀ ਸਾਡੀ ਸ਼ੁਭੂ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸੋ ਮੰਮੀ ਦੀ ਅੱਜ ਫੁੱਲ ਟੌਰ ਬਣੀ ਹੋਈ ਹੈ ਜੀ। ਕਿਆ ਹੈ, ਹਾਏ ਮਰ ਜਿਓ ਤੁਸੀਂ ਗੜ ਖਾ ਕੇ। ਮੌਸਾ ਬੈਠਾ ਹੈ ਜੀ ਮੂਹਰੇ ਸਾਡਾ, ਠੀਕ ਹੈ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੈਡੀ ਗਏ ਹੋਏ ਇਹਦੇ ਡਾਇਪਰ ਲੈਣ।
ਇਹ ਤੇ ਗੱਲ ਸ਼ੁਭ ਦੇ ਡਾਇਪਰ ਲੈਣ ਗਏ ਪਏ ਆ ਜੀ। ਆਹ ਸਾਡੀ ਸਾਹਮਣੇ ਬਿੱਲੂ ਦੀ ਦੁਕਾਨ ਬੜੀ ਫੇਮਸ ਉਹ ਹੈ ਜੀ। ਇਹ ਸਾਡਾ ਅੱਡਾ ਮੇਨ ਹੈ ਜੀ। ਠੀਕ ਹੈ ਜੀ, ਅੱਗੇ ਅੱਗੇ ਚਲੋ, ਤੁਹਾਨੂੰ ਬਾਰੀ ਬਾਰੀ ਸਾਰਾ ਕੁਝ ਦਿਖਾਵਾਂਗੇ ਜੀ। ਠੀਕ ਹੈ, ਇੱਧਰ ਸਾਡਾ ਝੱਲੀਆਂ ਵਾਲਾ ਗੁਰੂ ਘਰ ਹੈ ਜੀ। ਓਕੇ, ਫਿਰ ਪਹੁੰਚ ਗਿਆ ਜੀ ਥੀਏਟਰ ਦੇ ਵਿੱਚ।
ਫੋਨ ਡੈਡੀ ਨੂੰ ਫੜਾ ਦੇ, ਫਿਰ ਤੂੰ ਗੱਡੀ 'ਚ ਰੱਖ ਦਵਾਂ। ਆ ਡਾਇਪਰ।
ਉਧਰ ਲੈ ਰਹੇ ਜੀ ਚਾਚੂ ਟਿਕਟਾਂ ਤੇ ਇੱਧਰ ਮਾਈ ਚਲੋ ਆਨੰਦ ਕਰੀ ਚਲੋ, ਆਹੀ ਕੰਮ ਰਹਿਣੇ ਤੁਹਾਡੇ ਤਾਂ। ਲੈ ਲੈ, ਸਤਿ ਸ੍ਰੀ ਅਕਾਲ।
ਮਿਲੋ ਜੀ।
ਇਹਦੇ ਕੋਲ ਵੈਸੇ ਸਤਿ ਸ੍ਰੀ ਅਕਾਲ ਰਹਿ ਗਈ।
ਕੋਈ ਗੱਲ ਨਹੀਂ, ਇਹ ਵੀ ਬਹੁਤ ਵਧੀਆ ਗੱਲ ਹੈ ਜੀ।
ਤੁਹਾਨੂੰ ਪਤਾ ਅੱਜ ਕਿਆ ਹੋਇਆ? ਮੈਂ ਚਾਚੀ ਕੋਲ ਲੈ ਗਈ ਇਹਨੂੰ। ਚਲ ਮੈਂ ਚਾਚੀ ਨਾਲ ਕੋਈ ਕੰਮ ਜਾ ਕਰਾਉਣ ਲੱਗ ਗਈ ਤੀ। ਚਾਚੀ ਕਹਿੰਦੀ ਮੇਰੇ ਮਾੜਾ ਜਿਹਾ ਕਰਾ ਦੇ। ਚੱਲ ਮੈਂ ਕਰਾਉਣ ਲੱਗ ਗਈ, ਆਪ ਦਰਵਾਜ਼ੇ ਚੋਂ ਨਿਕਲ ਕੇ ਬਾਹਰ। ਸ਼ੁਕਰ ਕਰੋ ਕੋਈ ਚੀਜ਼ ਨਹੀਂ ਤੀ ਹੈਗੀ ਉੱਥੇ ਵੀ, ਕੋਈ ਟ੍ਰੈਫਿਕ ਟਰੂਫਿਕ ਨਹੀਂ ਤਾਂ। ਇਹ ਜਿਹੇ ਲੱਛਣ ਕਰਨ ਲੱਗ ਗਈ, ਇਹ ਕੱਲੀਓ ਚੜ੍ਹੀ ਆਈ ਕੋਠੇ ਪਰ। ਮੰਮੀ ਨੇ ਬਾਅਦ ਚੋਂ ਕਿਹਾ, ਕਹਿੰਦੀ ਦੀਦੀ ਕਿੱਥੇ? ਮੰਮੀ ਨੇ ਹਾਕ ਮਾਰੀ, ਇਹ ਜੈਸਮੀਨ ਕੁੜੀ ਕਿੱਥੇ ਆ? ਮੈਂ ਕਿਹਾ ਲੱਭਣ ਲੱਗ ਗਈ, ਮੇਰੇ ਹੱਬਲ ਦੱਬਲ ਪੈ ਗਈ, ਕਿੱਥੇ ਗਈ ਕੁੜੀ?
ਹਾਂ,
ਇਹੋ ਜਿਹੇ ਕੰਮ ਕਰਦੀ ਐ ਇਹ, ਹੁਣ ਇਹਦਾ ਧਿਆਨ ਰੱਖਣਾ ਪਏ ਕਰਨਾ। ਕੱਲੀਓ ਕੱਲੀਓ ਆ ਗਈ।
ਰਾਹ ਦਾ ਪਤਾ ਇਹਨੂੰ ਜਿਵੇਂ।
ਹਾਂ, ਚਾਚੀ ਨੂੰ ਵੀ ਹੋਰ ਹੀ ਤਰ੍ਹਾਂ ਹੋਇਆ। ਚਾਚੀ ਕਹਿੰਦੀ ਹਾਏ ਹੁਣ ਤੇ ਧਿਆਨ ਨਹੀਂ ਰੱਖੇ ਕਰਨਾ, ਕੁੰਡੇ ਹੀ ਲਾ ਦੇ ਕਰਨੇ ਜਿੱਥੇ ਵੀ ਜਾਣਾ। ਇਹਦੇ ਤਾਂ ਇਹ ਕੰਮ ਹੋ ਗਏ, ਦੇਖ ਲਓ ਇਹ ਜਿਹੇ ਲੱਛਣ ਹੋ ਗਏ। ਸੋ ਉਧਰ ਤੇ ਚਾਚੂ ਜੀ ਵੀ ਆ ਗਏ।
ਰੀਤ ਅੱਜ ਕੱਲੀ ਉਹ ਘਰੇ ਪਹੁੰਚ ਗਈ। ਮੈਂ ਉਹਨਾਂ ਦੇ ਘਰ ਤੋਂ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹੋ ਜਿਹੇ ਕੰਮ ਕਰਦੀ ਹੈ।
ਮੈਂ ਉਹਨਾਂ ਤੋਂ ਘਰ ਤੋਂ ਕੱਲੀ ਉਹ ਪੌੜੀਆਂ ਚੜ ਗਈ ਆਪਣੇ।
ਤੁਸੀਂ ਇਹਦਾ ਨਾ ਟੋਟਰੂ ਜਿਹਾ ਬਣਾਉਣਾ, ਤੁਹਾਨੂੰ ਮੈਂ ਦੱਸਤਾ, ਜਿੱਦਣ ਇਹਦਾ ਟੋਟਰੂ ਭੰਨਦਾ ਤੁਹਾਡਾ ਸਾਰਿਆਂ ਦਾ ਟੋਟਰੂ ਨਾਲੇ ਭੰਨਣਾ ਮੈਂ।
ਲੈ।
ਹਾਂ,
ਮੇਰਾ ਨਹੀਂ ਕਰ ਸਕਦੇ ਤੁਸੀਂ ਕਿ ਮੈਂ ਘਰ ਨਹੀਂ ਹੁੰਦਾ।
ਕਿਉਂ ਤਕਲੀਫ ਨਹੀਂ ਹੋਣੀ ਚਾਹੀਦਾ? 7 ਵਜੇ ਕੋਈ ਤੈਨੂੰ ਤਕਲੀਫ ਨਹੀਂ ਹੋਣੀ ਫਿਰ।
ਮੈਨੂੰ ਹੋ ਗਈ, ਤੁਸੀਂ ਮੇਰਾ ਹੀ ਟੋਟਰਾ ਭੰਨੂਗੇ।
ਸਾਨੂੰ ਤਕਲੀਫ ਨਹੀਂ ਹੁੰਦੀ, ਅਸੀਂ ਰੋਂਦੇ ਹੀ ਆ ਬਸ ਵੀ ਉਹਦਾ ਦੁੱਖ ਹੋ ਗਿਆ। ਚਲੋ ਜੀ ਫਿਰ ਠੀਕ ਆ, ਹੁਣ ਅੰਦਰ ਜਾ ਕੇ ਮਿਲਦੇ ਆ ਫਿਲਮ ਦੇ ਟਾਈਮ।
ਉੱਤੇ ਰੋਡ ਤੇ ਕਹਿੰਦੀ ਜਸਮੀਨ ਕਿ ਕੁਛ ਨਹੀਂ ਤੀ ਆਉਂਦਾ ਛੱਪੜ ਪਰ।
ਪਹੁੰਚ ਗਏ ਹਾਂ ਜੀ ਅੰਦਰ। ਅਸੀਂ ਬਾਕਸ ਦੀਆਂ ਟਿਕਟਾਂ ਲੱਤੀਆਂ ਜੀ ਤੇ ਬਾਕੀ ਸਾਰੇ ਵੀ ਵਿਚਾਰੇ, ਵਿਚਾਰੇ ਕਾਹਨੂੰ ਕਹਿਣਾ, ਵੜ ਗਏ ਅੰਦਰ ਦੇਖਣ ਲਈ।
ਬਸ ਲੈਟ ਵਾਲਾ
ਸਾਰੇ ਤਤਪਰ ਹੋਏ ਪਏ ਆ ਵੀ ਕਦ ਅਸੀਂ ਦੇਖ ਲਈਏ। ਕਿਆ ਹੋਇਆ?
ਕੁਛ ਨਹੀਂ।
ਪੈਟੀਸ 20 ਰੁਪਏ ਦੀ ਆ, 20 ਰੁਪਏ ਦੀ ਆ। ਆ ਲਿਖੀ ਹੋਈ ਆ PATTIS ਪੈਟੀਸ 20 ਰੁਪਏ ਦੀ।
ਅੰਬ ਦੇਖ ਲਓ ਲੈ, ਫਰੀਜ਼ੇ ਹੋ ਗਿਆ ਤਾਂ ਫਰੀਜ਼। ਚੱਲੀਏ ਜੀ ਫਿਰ।
ਕੋਈ ਨਹੀਂ, ਤੈਨੂੰ ਫਸਣਾ ਦੀ ਪਤਾ ਟੈਨਸ਼ਨ ਪੈ ਗਈ।
ਸੋ ਪਹੁੰਚ ਗਏ ਹਾਂ ਜੀ ਅੰਦਰ। ਸ਼ੁਰੂ ਹੋ ਗਈ ਜੀ, ਹਲੇ ਤਾਂ ਮਸ਼ਹੂਰੀਆਂ ਚੱਲ ਰਹੀਆਂ।
ਫਾਈਨੈਂਸ ਤੋਂ ਝਟਪਟ ਗੋਲਡ ਲੋਨ ਲਓ ਤੇ ਕਾਰੋਬਾਰ ਅੱਗੇ ਵਧਾਓ।
ਠੀਕ ਆ, ਸਾਰੇ ਜਾਣੇ ਬੈਠੇ। ਕਿਹਨੇ ਬੰਦ ਕਰੀ ਆ ਇਹ?
ਉਹ ਫਿਰ ਸੀਟ ਨਾਲ ਹੋ ਗਈ।
ਤੁਹਾਡੇ ਵਰਗੇ ਸੁਪਰ ਹੀਰੋਜ਼ ਅਜਿਹੀਆਂ ਛੋਟੀਆਂ-ਮੋਟੀਆਂ ਪ੍ਰੋਬਲਮਸ ਤੋਂ ਥੋੜ੍ਹੀ ਰੁਕਦੇ ਨੇ।
ਸਾਰੇ ਜਾਣੇ ਬੈਠੇ ਆ ਜੀ, ਠੀਕ ਆ।
ਇਸ ਲਈ ਲਾਈਫ ਜਦ ਵੀ ਅੱਗੇ ਵਧਣ ਦਾ ਮੌਕਾ ਦੇਵੇ ਤਾਂ ਆਪਣੀ ਸੁਪਰ ਪਾਵਰ, ਆਪਣਾ ਗੋਲਡ ਵਰਤੋ ਤੇ IIFL।
ਸੋ ਦੇਖਿਓ ਜੀ ਤੁਸੀਂ ਵੀ ਨਾਲ ਦੇ ਨਾਲ, ਥੋੜੇ ਥੋੜੇ ਕਲਿੱਪ ਪਾਵਾਂਗੀ ਜੀ ਮੈਂ ਫਿਲਮ ਦੇ।
ਮੈਂ ਪਤਾ ਮੈਂ ਸੀਟ ਹੀ ਜ਼ਿਆਦਾ ਪਿੱਛੇ ਨੂੰ
ਡੈਡੀ, ਮੇਰੇ ਨਾਲ ਆ ਜਾ।
ਤੂੰ ਰਿਆ ਕਰਨ, ਉਰੇ ਆ ਜਾ, ਇੱਥੇ ਆ ਜਾ, ਮੇਰੇ ਨਾਲ ਚੱਲ, ਆ ਜਾ, ਆ ਜਾ, ਉਰੇ ਆ ਜਾ ਯਾਰ।
ਉਹ ਮੈਂ ਇੱਧਰ ਤੇ ਹੀ ਉਹ ਕਰਿਆ ਇਹ, ਤੂੰ ਇੱਧਰ ਬਿਠਾ ਦੇ।
ਆ ਤੇ ਇੱਧਰ ਕਿਆ ਚੱਕਰ ਹੈ ਬਈ?
ਡਰ ਲੱਗਦਾ ਉਹਨੂੰ।
ਕਿਤੇ ਡਰਦਾ? ਉਹ ਚਾਰ ਜਣੇ ਬੈਠੇ ਇਹਦੇ ਨਾਲ ਸਾਰਾ ਪਰਿਵਾਰ।
ਡਰ ਨਹੀਂ, ਉਧਰ ਜੈਸਮੀਨ ਕਰ ਜਾਂਦੀ, ਮੈਨੇ ਮਾਰਦਾ।
ਤੁਹਾਡੇ ਫੋਨ ਦੇ ਲਾਈਟ ਬੰਦ ਇੱਧਰ।
ਨਹੀਂ।
ਡਰ ਲੱਗਦਾ ਨਹੀਂ ਕੁਕਲੀ।
ਧੋਖਾ ਦੇਣੀਏ ਨੀ ਜਿੰਦੇ ਮੇਰੀਏ। ਉਹ ਡੁੱਲ ਗਈ ਤੇਰੇ ਵੀਰ ਤੇ।
ਉਹ ਕੁੜੀ।
ਕਮਲਿਆ, ਦਾਰੂ ਕੁੜੀ।
ਫਿਲਮ ਦੇਖਦੇ ਦੇਖਦੇ ਜੀ ਭੱਜ ਗਈ ਲਾਈਟ। ਸਾਰੇ ਬੈਠ ਕੇ, ਵਿਚਾਰਾ ਜਸਵਿੰਦਰ ਭੱਲਾ ਆਇਓ ਰਹਿ ਗਿਆ। ਹੋ ਗਿਆ ਜੀ ਫਿਲਮ ਦਾ ਇੰਟਰਮਿਸ਼ਨ, ਠੀਕ ਹੈ। ਬਾਕੀ ਫੈਮਿਲੀ ਥੋੜੀ ਜੀ ਬਾਹਰ ਗਈ ਹੈ ਜੀ। ਆ ਸਾਡੀ ਜਿਹੜੀ ਸ਼ੁਭੂ ਹੈ ਜੀ, ਸੌਂ ਕੇ ਵੀ ਉੱਠ ਖੜੀ, ਦੇਖ ਲਓ ਸ਼ੁਭੂ ਇੱਧਰ ਲੋਕਾਂ ਨੂੰ ਦੇਖ ਰਹੀ ਹੈ, मैं इतनी रात को कहाँ पर आ गई। ਸੋ ਇਸ ਕਰਕੇ ਲੱਗੇ ਰਹੋ, ਲੱਗੇ ਰਹੋ, ਲੱਗੇ ਰਹੋ ਬੱਚਾ, ਲੱਗੇ ਰਹੋ, ਲੱਗੇ ਰਹੋ, ਲੱਗੇ ਰਹੋ। ਪਹੁੰਚ ਗਏ ਜੀ ਸ਼ਗਨ ਢਾਬੇ। ਉਹ ਅੱਗੇ ਖਾਂਦੇ ਅਸੀਂ ਉੱਧਰ ਬੈਠ ਕੇ, ਲੇਕਿਨ ਹੁਣ ਥੋੜਾ ਜਿਹਾ ਇਹਨਾਂ ਨੇ ਚੇਂਜ ਕਰਤਾ, ਨਵਾਂ ਬਣਾਤਾ, ਠੀਕ ਹੈ। ਤੇ ਇੱਧਰ ਨੀਂਦ 'ਚ ਉੱਠ ਗਏ ਵੀ ਸਾਰੇ ਜਾਣੇ। ਮਿਲੋ ਜੀ ਸਾਡੀ ਸੁਬੂ ਜੀ ਨੂੰ। ਹਾਂ, ਇਹਨੂੰ ਸਭ ਨਾਲੋਂ ਜ਼ਿਆਦਾ ਖੁਸ਼ੀ ਚੜੀ ਹੋਈ ਹੈ ਜੀ, ਠੀਕ ਹੈ। ਲੋ ਜੀ ਲੋ, ਕੈਮਰਾ ਆਪਕਾ। ਅਸੀਂ ਆਉਂਦੇ ਸਾਰੇ ਕਹਿਤਾ ਪਹਿਲਾਂ ਝੂਲੇ ਪਰ ਬੈਠਣਾ। ਹਾਂ, ਬੈਠ ਤਾਂ। ਕਿਆ ਬਾਤ ਹੈ। ਸ਼ੁਭ ਨੂੰ ਵੀ ਬਿਠਾਈ ਇੱਥੇ। ਮਾਸੀ, ਫੜਾਇਓ ਸ਼ੁਭ ਨੂੰ।
ਗਿਰਨੇ ਵਾਲਾ ਹਾਲ ਆ ਉਹਦਾ।
ਫੜਾ ਦੋ, ਫੜਾ ਦੋ। ਉਹ ਤਾਂਗਾ ਵੀ ਖੜਾਇਆ ਵਾ ਉਹਨਾਂ ਨੇ, ਦਿਖਤਾ।
ਗਿਰ ਨਾ ਜਾਵੇ, ਇੰਨਾ ਭਾਰ ਨਹੀਂ ਚੱਲਣਾ।
ਹਾਂ।
ਮੈਨੂੰ ਝੁੱਲਣ ਦੇ। ਆ ਦੇਖੀ ਕਿਆ ਹੋਇਆ ਵਾ?
ਨਹੀਂ ਹੁੰਦਾ ਪੁੱਤ।
ਆਏਂ ਨਹੀਂ ਗਿਰਦੇ ਹੁੰਦੇ ਪੁੱਤ ਇਹ, ਠੀਕ ਰਹਿੰਦਾ ਇਹ।
ਐਂ ਝੂਟੇ ਨਹੀਂ ਦੇ ਜ਼ਿਆਦਾ।
ਹੁਣ ਅਸੀਂ ਮੰਗਾ ਲਿਆ ਜੀ ਪ੍ਰਸ਼ਾਦਾ, ਫੇਰ ਮਿਲਦੇ ਆ।